ਤਿਉਹਾਰਾਂ ਦੇ ਮੱਦੇਨਜ਼ਰ ਸਿਹਤ ਵਿਭਾਗ ਚੌਕਸ ਹੋ ਗਿਆ ਹੈ। ਸਿਹਤ ਵਿਭਾਗ ਵੱਲੋਂ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਲੁਧਿਆਣਾ ਵਿੱਚ ਸਿਹਤ ਵਿਭਾਗ ਨੇ ਘਰ ਦੇ ਵਿੱਚ ਨਕਲੀ ਦੇਸੀ ਘਿਓ ਬਣਾਉਣ ਵਾਲਿਆਂ ਦੇ ਘਰ ਛਾਪੇਮਾਰੀ ਕੀਤੀ ਹੈ। 40 ਕਿਲੋ ਦੇਸੀ ਘਿਓ ਤੇ 10 ਕਿਲੋ ਸੁੱਕਾ ਦੁੱਧ ਤੇ ਕਰੀਮ ਬਰਾਮਦ ਕਰਕੇ ਵੱਖ-ਵੱਖ ਬ੍ਰਾਂਡਾਂ ਦੇ ਡੱਬੇ ਬਰਾਮਦ ਕੀਤੇ ਨੇ। ਇਸ ਪੂਰੇ ਮਾਮਲੇ ਦੇ ਵਿੱਚ ਦੋਨਾਂ ਕੇਸਾਂ ਦੇ ਵਿੱਚ ਪਤੀ ਪਤਨੀ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ, ਇਹ ਅੱਜ ਸਾਡੀ ਫੂਡ ਸੇਫਟੀ ਦੀ ਟੀਮ ਨੇ ਬਹੁਤ ਹੀ ਇੱਕ ਵਧੀਆ ਕਾਰਵਾਈ ਕੀਤੀ ਹੈ। ਇਹਨਾਂ ਨੂੰ ਕੋਈ ਕਲੂ ਮਿਲੀ ਸੀ, ਕਲੂ ਮਿਲਿਆ ਸੀ ਤੇ ਅੱਜ ਇਹਨਾਂ ਨੇ ਇੱਥੇ ਆ ਕੇ ਰੇਡ ਕੀਤੀ ਹੈ।
ਹਾਂਜੀ ਹਾਂਜੀ
ਤੇ ਇੱਥੇ ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇੱਥੇ ਇਹਨਾਂ ਨੂੰ ਘਿਓ, ਸੁੱਕਾ ਦੁੱਧ ਔਰ ਕਰੀਮ ਇਹ ਘਰ ਹੈਗਾ, ਇੱਥੇ ਬਣਾਇਆ ਜਾ ਰਿਹਾ।
ਹਾਂਜੀ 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 ਹਾਂਜੀ। ਅੱਛਾ ਜੀ।
ਤੇ ਜਿਹੜੀ ਵੀ ਇਹਨਾਂ ਦੀ ਐਜ਼ ਪਰ ਰੂਲਸ ਕਾਰਵਾਈ ਹੈ, ਇਹਨਾਂ ਨੇ ਸੈਂਪਲ ਵੀ ਲੈ ਲਏ ਔਰ ਜਿਹੜਾ ਫੂਡ ਹੈ ਉਹਨੂੰ ਵੀ ਆਪਾਂ ਕਨਫਿਸਕੇਟ ਕਰ ਲਿਆ, ਜਿਹੜਾ ਕੁਝ ਵੀ ਮਿਲਿਆ ਇਹਨਾਂ ਨੂੰ।
ਹਾਂਜੀ
ਇਹ ਕਿੰਨਾ ਕੁ ਹੈ ਯੋਗ, ਕਿੰਨਾ ਹੈ?
40 kg ਘੀ ਹੈ, 40 kg ਘੀ ਹੈ। ਹਾਂਜੀ, 10 ਪੈਕਟਸ।
10 ਪੈਕੇਟ ਹੈਗੇ ਹੈ ਸੁੱਕੇ ਦੁੱਧ ਦੇ, 10 ਕਿਲੋ ਕਰੀਮ ਹੈ ਤੇ 40 kgs ਘੀ ਹੈ।
ਹਾਂਜੀ ਹਾਂਜੀ।
ਹਾਂਜੀ, ਦੇਖੋ ਅਸੀਂ ਇਹ ਸਾਡੀ ਟੀਮ ਲਗਾਤਾਰ ਇਹ ਕਰ ਰਹੀ ਹੈ ਰੇਡਸ ਵਗੈਰਾ, ਤੁਸੀਂ ਵੀ ਦੇਖ ਰਹੇ ਹੋ, ਤੁਹਾਡੀ ਵੀ ਇਨਵੋਲਵਮੈਂਟ ਹੈਗੀ ਹੈ। ਤੇ ਸਭ ਤੋਂ ਫਾਇਦਾ ਤੇ ਤਾਂ ਹੀ ਹੈ ਜੇ ਲੋਕੀ ਜਾਗਰੂਕ ਹੋਣ, ਹੈ ਨਾ। ਜੇ ਕੋਈ ਪਨੀਰ ਹੈ, ਘਿਓ ਹੈ, ਜਿਹੜਾ ਆਪਣਾ ਕੋਈ ਰੀਜ਼ਨੇਬਲ ਰੇਟ ਜਿੰਨਾ ਕੁ ਹੁੰਦਾ, ਜੇ ਉਸ ਤੋਂ ਸਸਤਾ ਮਿਲੇ ਤੇ ਇੱਕ ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਹੈ ਕਿ ਵੀ ਜਿਵੇਂ ਪਨੀਰ 125 ਕਿਲੋ ਔਰ 150 ਰੁਪਇਆ ਕਿਲੋ ਇਹ ਮਿਲੇਗਾ ਤਾਂ it is not possible, ਠੀਕ ਹੈ। ਤੇ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਵੀ ਇਹੋ ਜਿਹੀ ਜਗ੍ਹਾ ਤੋਂ ਉਹ ਨਾ ਲੈਣ ਜਿਹੜੇ ਕਿ ਐਡੀਬਲ ਪ੍ਰੋਡਕਟਸ ਹੈਗੇ ਹੈ। ਔਰ ਇਸ ਤੋਂ ਇਹਨਾਂ ਨੂੰ ਅਗਰ ਬੋਇਕਾਟ ਕਰਨਗੇ ਤੇ ਆਪਣੇ ਆਪ ਇਹਨਾਂ ਦਾ ਜਿਹੜੀ ਇਹ ਚੀਜ਼ ਹੈ ਆਪੇ ਫੇਲ ਹੋ ਜਾਏਗੀ। ਹਾਂਜੀ, ਇਹ ਨਾ ਮਤਲਬ ਕਿ ਇਹਨਾਂ ਦੀ 2017 ਚ ਪਹਿਲੇ ਰੇਡ ਹੋਈ ਸੀ, ਫਿਰ ਇਹਨਾਂ ਨੇ 2020 ਚ ਰੇਡ ਕੀਤੀ ਹੈ ਤੇ ਹੁਣ 2025 ਚ ਅੱਜ ਰੇਡ ਹੋਈ ਹੈ। ਤੇ 2023 ਚ ਜਿਹੜਾ ਹੈਗੇ ਇੱਥੇ ਪੀਓ ਵੀ ਡਿਕਲੇਅਰ ਹੋ ਚੁੱਕੇ ਹੈ ਤੇ ਹੁਣ ਪੁਲਿਸ ਆਪਣੀ ਕਾਰਵਾਈ ਕਰੇਗੀ ਐਸ ਪਰ ਰੂਲਸ। ਅੱਜ ਪੁਲਿਸ ਹੁਣ ਕਾਰਵਾਈ ਪਾ ਰਹੀ ਹੈ ਕਿਉਂਕਿ ਪੀਓ ਡਿਕਲੇਅਰ ਹੋ ਗਿਆ। ਹਾਂਜੀ।
ਇੱਥੇ ਅੱਜ ਹੈਲਥ ਡਿਪਾਰਟਮੈਂਟ ਨੇ ਰੇਡ ਕੀਤੀ ਹੈ ਜੀ। ਇੱਥੇ ਨਕਲੀ ਘਿਓ ਔਰ ਨਕਲੀ ਦੁੱਧ ਬਣਦਾ ਸੀਗਾ, ਠੀਕ ਹੈ ਜੀ। ਉਹਦੇ ਵਿੱਚ ਇਹਨਾਂ ਨੇ 40 ਕਿੱਲੋ ਜਿਹੜਾ ਨਕਲੀ ਘਿਓ ਫੜਿਆ ਜਿਹੜੇ ਹੈਗੇ ਹੈਲਥ ਡਿਪਾਰਟਮੈਂਟ ਦੇ, ਔਰ 10 ਪੈਕਟ ਸੁੱਕਾ ਦੁੱਧ ਦਾ। ਇਹਨਾਂ 'ਤੇ ਪਹਿਲਾਂ ਵੀ ਜਿਹੜੇ ਮੁਕੱਦਮੇ ਦਰਜ ਹੋਏ ਵੇ ਆ। ਪੀਓ ਹੈ ਜੀ, ਦੋ ਦੋ ਹਾਂ ਪਾ ਰਹੇ ਹਾਂ ਜੀ, ਬਸ ਇਹਨਾਂ ਤੋਂ ਬਾਅਦ ਆਪਾਂ ਕਰ ਰਹੇ ਹਾਂ ਆਪਣਾ ਕੰਮ ਜੀ। ਹਾਂ ਭਾਈ ਯਾਰ, ਇਹ ਪੇਸ਼ ਕਰਾਂਗੇ ਕੋਰਟ ਦੇ ਵਿੱਚ। ਅਮਨੀਤ ਕੌਰ ਹੈ ਮੈਡਮ ਜਿਹੜੀ ਇੱਥੇ ਮਾਲਕਣ ਆ, ਅਮਨੀਤ ਕੌਰ, ਤੇ ਇਹਦਾ ਹਸਬੈਂਡ ਹੈ ਦਲਜੀਤ ਸਿੰਘ, ਦੋਨੇ ਪੀਓ ਹੈ ਜੀ। ਇਹ ਗਲੀ ਨੰਬਰ 9 ਹੈ, ਸ਼ਾਮ ਨਗਰ ਦੀ ਬੱਸ ਸਟੈਂਡ ਦੀ ਬੈਕ ਸਾਈਡ।